Knitting creation time ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਕਮਲ ਦੇ ਫੁੱਲਾਂ ਵਾਲਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਸਵੈਟਰ ਦੇ ਉੱਪਰ ਵੀ ਬਣਾ ਸਕਦੇ ਹੋ, ਲੇਡੀਜ਼ ਕੋਟੀ ਦੇ ਉੱਪਰ ਵੀ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਪਣਾ। ਇਹਨੂੰ ਬਣਾਉਣਾ ਆਪਾਂ ਕਰਦੇ ਹਾਂ ਜੀ ਸ਼ੁਰੂ। ਵੇਖਦੇ ਹਾਂ ਵੀ ਕਿਸ ਤਰੀਕੇ ਨਾਲ ਆਪਣਾ ਡਿਜ਼ਾਈਨ ਬਣਦਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਾ ਦਿਸੂਗਾ ਡਿਜ਼ਾਈਨ ਆਪਣਾ ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਹੋਊਗਾ। ਵੇਖੋ, ਬਿਲਕੁਲ ਕਮਲ ਦੇ ਫੁੱਲਾਂ ਵਰਗੀ ਇਹਦੀ ਸ਼ੇਪ ਜਿਹੜੀ ਉਹ ਬਣ ਰਹੀ ਹੈ। ਤੇ ਚਲੋ ਆਪਾਂ ਬਣਾਉਣਾ ਕਰਦੇ ਹਾਂ ਜੀ ਇਹਨੂੰ ਸ਼ੁਰੂ। ਇਹਨੂੰ ਬਣਾਉਣ ਵਾਸਤੇ ਤੁਸੀਂ ਜਦੋਂ ਕੁੰਡੇ ਲੈਣੇ, 16 16 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ 5 ਕੁੰਡੇ ਜਿਹੜੇ ਉਹ ਵੱਧ ਰੱਖ ਲੈਣੇ ਡਿਜ਼ਾਈਨ ਨੂੰ ਇਕੁਅਲ ਕਰਨ ਵਾਸਤੇ। ਠੀਕ ਹੈ ਜੀ। ਤੇ ਡਿਜ਼ਾਈਨ ਦੀ ਆਪਣੀ ਪਹਿਲੀ ਸਿਲਾਈ ਵੇਖਦੇ ਹਾਂ ਕਿਸ ਤਰੀਕੇ ਦੇ ਨਾਲ ਆਪਣਾ ਡਿਜ਼ਾਈਨ ਬਣਦਾ। ਡਿਜ਼ਾਈਨ ਨੂੰ ਪੂਰਾ ਵੇਖਿਓ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰਿਓ ਔਰ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਿਆ ਔਰ ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਤਿੰਨ ਕੁੰਡੇ ਸਿੱਧੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ, ਸੌਰੀ, ਇਹ ਆਪਣੇ ਹੋਣਗੇ ਜੀ 2, 4, 5, 6, 6 ਕੁੰਡੇ ਉਲਟੇ, 2, 3, 4, 5 ਔਰ 6। ਹੁਣ ਇਸ ਆਪਾਂ ਇੱਕ ਕੁੰਡੇ ਦੇ ਵਿੱਚੋਂ 9 ਕੁੰਡੇ ਆਪਾਂ ਜਿਹੜੇ ਬਣਾਉਣੇ ਇੱਕ ਕੁੰਡੇ ਦੇ। ਧਾਗਾ ਬੈਕ ਸਾਈਡ ਤੇ ਲਿਜਾਵਾਂਗੇ, ਇੱਕ ਕੁੰਡਾ ਹੋ ਗਿਆ। ਇਹਨੂੰ ਆਪਾਂ ਸਿਲਾਈ ਦੇ ਉੱਤੋਂ ਉਤਾਰਨਾ ਨਹੀਂ ਕੁੰਡੇ ਨੂੰ। ਧਾਗੇ ਨੂੰ ਅੱਗੇ ਕੀਤਾ, ਫਿਰ ਸਿੱਧਾ ਬਣਾਇਆ, ਤਿੰਨ ਕੁੰਡੇ। ਧਾਗਾ ਅੱਗੇ ਕੀਤਾ, ਫਿਰ ਸਿੱਧਾ ਬਣਾਇਆ, ਪੰਜ ਕੁੰਡੇ। ਧਾਗਾ ਅੱਗੇ ਕੀਤਾ, ਫਿਰ ਸਿੱਧਾ ਬਣਾਇਆ, ਸੱਤ ਕੁੰਡੇ। ਧਾਗੇ ਨੂੰ ਅੱਗੇ ਕੀਤਾ ਤੇ ਫਿਰ ਸਿੱਧਾ ਬਣਾਇਆ, 9 ਕੁੰਡੇ। ਇਸ ਤਰ੍ਹਾਂ ਆਪਾਂ ਇਹਦੇ 9 ਕੁੰਡੇ ਬਣਾਵਾਂਗੇ। ਅੱਗੇ ਫਿਰ ਆਪਾਂ 1, 2, 3, 4, 5, 6, 6 ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇਹਨਾਂ ਆਪਾਂ 16 ਕੁੰਡਿਆਂ ਨੂੰ ਅੱਗੇ ਫੇਰ ਕੰਟੀਨਿਊ ਕਰਦੇ ਹਾਂ। ਇਸ ਸਾਈਡ ਤੇ ਆਪਣੇ 5 ਕੁੰਡੇ ਉਲਟੇ ਆਉਣੇ ਆ। ਠੀਕ ਹੈ ਜੀ। ਇੱਧਰ ਆਪਾਂ ਸਟਾਰਟਿੰਗ ਦੇ ਵਿੱਚ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, 6 ਕੁੰਡੇ ਉਲਟੇ, ਇੱਕ ਕੁੰਡੇ ਦੇ ਆਪਾਂ 9 ਕੁੰਡੇ ਬਣਾਏ ਆ ਤੇ ਇੱਥੇ ਆਪਣੇ 5 ਕੁੰਡੇ ਜਿਹੜੇ ਉਹ ਉਲਟੇ ਆ ਗਏ ਆ। ਡਿਜ਼ਾਈਨ ਨੂੰ ਫੇਰ ਅੱਗੇ ਆਪਾਂ ਕੰਟੀਨਿਊ ਕਰਾਂਗੇ। ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਤਿੰਨ ਕੁੰਡੇ ਸਿੱਧੇ, ਧਾਗੇ ਨੂੰ ਆਪਣੇ ਵੱਲ ਕਰਾਂਗੇ, 6 ਕੁੰਡੇ ਉਲਟੇ, 1, 2, 3, 4, 5, 6। ਇਸ ਇੱਕ ਕੁੰਡੇ ਦੇ ਬਣਾਵਾਂਗੇ ਜੀ ਆਪਾਂ 9 ਕੁੰਡੇ। ਧਾਗਾ ਬੈਕ ਸਾਈਡ, ਇੱਕ ਕੁੰਡਾ ਬਣਾਇਆ, ਵਾਪਸ ਧਾਗੇ ਨੂੰ ਅੱਗੇ ਕਰਾਂਗੇ, ਫਿਰ ਸਿੱਧਾ ਬਣਾਵਾਂਗੇ 3, ਧਾਗੇ ਨੂੰ ਅੱਗੇ ਕਰਾਂਗੇ, ਸਿੱਧਾ ਕੁੰਡਾ ਬਣਾਵਾਂਗੇ 5, ਧਾਗੇ ਨੂੰ ਅੱਗੇ ਕਰਾਂਗੇ, ਸਿੱਧਾ ਕੁੰਡਾ ਬਣਾਵਾਂਗੇ 7, ਧਾਗੇ ਨੂੰ ਅੱਗੇ ਕਰਾਂਗੇ, ਸਿੱਧਾ ਕੁੰਡਾ ਬਣਾਵਾਂਗੇ 9 ਕੁੰਡੇ ਹੋ ਗਏ। ਧਾਗਾ ਕਰਾਂਗੇ ਜੀ ਅੱਗੇ, 5 ਕੁੰਡੇ ਉਲਟੇ, 2, 3, 4, 5। ਇਹ ਆਪਣੇ ਐਕਸਟਰਾ ਜਿਹੜੇ 5 ਕੁੰਡੇ ਡਿਜ਼ਾਈਨ ਨੂੰ ਇਕੁਅਲ ਕਰਨ ਵਾਸਤੇ ਨੇ। ਇਹਨਾਂ ਨੂੰ ਆਪਾਂ ਇੱਕ ਕੁੰਡਾ ਉਲਟਾ, 3 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਸਿੱਧਾ। ਦੂਜੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਸਿੱਧੇ ਕੁੰਡੇ ਨੂੰ ਸਿੱਧਾ ਤੇ ਉਲਟੇ ਨੂੰ ਉਲਟਾ ਬਣਾਉਂਦੇ ਜਾਣਾ ਆਪਾਂ। ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ ਜੀ, 3 ਕੁੰਡੇ ਉਲਟੇ, ਧਾਗਾ ਬੈਕ ਸਾਈਡ, 2 ਕੁੰਡੇ ਸਿੱਧੇ, ਧਾਗਾ ਕਰਾਂਗੇ, ਸੌਰੀ, 2, 3, 4, 5, 6। 6 ਕੁੰਡੇ ਉਲਟੀ ਸਾਈਡ ਤੋਂ ਆਪਣੇ ਹੋ ਗਏ ਸਿੱਧੇ। ਧਾਗਾ ਕਰਾਂਗੇ ਅੱਗੇ, 9 ਕੁੰਡੇ ਜਿਹੜੇ ਆਪਾਂ ਇੱਕ ਤੋਂ ਬਣਾਏ ਸੀ, ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਉਲਟਾ ਬਣਾ ਦੇਣਾ। ਇਸ ਤਰ੍ਹਾਂ ਧਾਗਾ ਕਰਾਂਗੇ ਬੈਕ ਸਾਈਡ, 1, 2, 3, 4, 5, 6। 6 ਕੁੰਡੇ ਸਿੱਧੇ, ਧਾਗਾ ਆਪਣੇ ਵੱਲ, 3 ਕੁੰਡੇ ਉਲਟੇ, ਧਾਗਾ ਬੈਕ ਸਾਈਡ, 1, 2, 3, 4, 5, 6 ਕੁੰਡੇ ਸਿੱਧੇ। ਇਹ 9 ਕੁੰਡੇ ਬਣਾਵਾਂਗੇ ਜੀ ਉਲਟੇ ਇੱਕ ਇੱਕ ਕਰਕੇ। ਧਾਗਾ ਬੈਕ ਸਾਈਡ, 1, 2, 3, 4, 5, 6 ਕੁੰਡੇ ਸਿੱਧੇ, ਧਾਗਾ ਆਪਣੇ ਵੱਲ, 3 ਕੁੰਡੇ ਉਲਟੇ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟਾ। ਤੀਜੀ ਸਿਲਾਈ ਆ ਗਏ ਆਪਾਂ ਸਿੱਧੀ ਸਾਈਡ ਤੇ। ਪਹਿਲਾ ਕੁੰਡਾ ਜਿਹੜਾ ਇਹਨੂੰ ਬਿਨਾਂ ਬੁਣੇ ਉਤਾਰਿਆ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਤਿੰਨ ਕੁੰਡੇ ਸਿੱਧੇ, ਧਾਗੇ ਨੂੰ ਆਪਣੇ ਵੱਲ ਕੀਤਾ, 1, 2, 3, 4, 5 ਕੁੰਡੇ ਉਲਟੇ, ਧਾਗਾ ਬੈਕ ਸਾਈਡ ਕੀਤਾ। ਇਹਨਾਂ ਨੂੰ ਆਪਾਂ ਦੋ ਕੁੰਡਿਆਂ ਨੂੰ ਇੱਕ ਕੁੰਡਾ ਕਰ ਦੇਣਾ ਅੱਗੇ ਦੀ ਸਾਈਡ ਤੋਂ। 1, 2, 3, 4, 5, 6, 7, 7 ਕੁੰਡੇ ਸਿੱਧੇ। ਇਹਨੂੰ ਕੁੰਡੇ ਨੂੰ ਪਲਟ ਕੇ ਇਸ ਤਰ੍ਹਾਂ ਸਿੱਧਾ ਕਰਾਂਗੇ ਸਿਲਾਈ ਦੇ ਉੱਪਰ। ਤੇ ਇੱਕ ਉਲਟੇ ਕੁੰਡੇ ਦੇ ਨਾਲ ਇਹਨੂੰ ਇਸ ਤਰ੍ਹਾਂ ਪਿੱਛੇ ਤੋਂ ਘਟਾ ਦਾਂਗੇ ਬੈਕ ਸਾਈਡ ਤੋਂ। ਧਾਗਾ ਕਰਾਂਗੇ ਜੀ ਅੱਗੇ, 1, 2, 3 ਔਰ 4। ਇਹਨਾਂ ਕੁੰਡਿਆਂ ਨੂੰ ਫੇਰ ਆਪਾਂ ਵੇਖੋ ਇਸ ਤਰ੍ਹਾਂ ਅੱਗੇ ਤੋਂ ਅੱਗੇ ਕੰਟੀਨਿਊ ਕਰਾਂਗੇ। ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, 2, 3, 4, 5, ਧਾਗਾ ਬੈਕ ਸਾਈਡ, ਸਿੱਧੇ ਕੁੰਡੇ ਨੂੰ ਤੇ ਉਲਟੇ ਕੁੰਡੇ ਨੂੰ ਦੋ ਨੂੰ ਆਪਾਂ ਇੱਕ ਬਣਾ ਦਾਂਗੇ ਅੱਗੇ ਦੀ ਸਾਈਡ ਤੋਂ। 7 ਕੁੰਡੇ ਸਿੱਧੇ, ਕੁੰਡਾ ਪਲਟ ਕੇ ਸਿੱਧਾ ਕਰਾਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਉਲਟਾ ਔਰ ਇੱਕ ਸਿੱਧਾ ਕੁੰਡਾ ਇਸ ਤਰ੍ਹਾਂ। ਧਾਗਾ ਕਰਾਂਗੇ ਜੀ ਅੱਗੇ, 1, 2, 3, 4, 4 ਕੁੰਡੇ ਉਲਟੇ। ਇਹ ਆਪਣੇ ਪੰਜ ਕੁੰਡੇ ਜਿਹੜੇ ਐਕਸਟਰਾ ਵਾ, ਇਹਨਾਂ ਨੂੰ ਆਪਾਂ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ। ਤਿੰਨ ਸਲਾਈਆਂ ਬਣ ਗਈਆਂ। ਚੌਥੀ ਸਿਲਾਈ ਆਪਾਂ ਜੋ ਕੁੰਡਾ ਉਲਟਾ ਉਹਨੂੰ ਉਲਟਾ, ਜੋ ਸਿੱਧਾ ਉਹਨੂੰ ਸਿੱਧਾ ਬਣਾਵਾਂਗੇ। ਇੱਕ ਵਾਰ ਮੈਂ ਤੁਹਾਨੂੰ ਹੋਰ ਦੱਸ ਦਿੰਨੀ ਆ, ਬਾਅਦ ਵਿੱਚ ਆਪਾਂ ਉਲਟੀ ਸਿਲਾਈ ਜਿਹੜੀ ਉਹ ਨਹੀਂ ਦੱਸਾਂਗੇ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, 1, 2, 3, 4, 5, 5 ਕੁੰਡੇ ਹੋ ਗਏ ਆਪਣੇ ਸਿੱਧੇ। 1, 2, 3, 4, 5, 6, 7, 8, 9 ਕੁੰਡੇ ਉਲਟੇ। 1, 2, 3, 4, 5 ਕੁੰਡੇ ਸਿੱਧੇ, 3 ਕੁੰਡੇ ਉਲਟੇ। ਅੱਗੇ ਆਪਣੇ ਫੇਰ ਆ ਜਾਣਗੇ ਜੀ 5 ਕੁੰਡੇ ਸਿੱਧੇ। 2, 3, 4, 5। ਅੱਗੇ ਆ ਜਾਣਗੇ ਆਪਣੇ 9 ਕੁੰਡੇ ਉਲਟੇ। ਅੱਗੇ ਆ ਜਾਣਗੇ ਆਪਣੇ 5 ਕੁੰਡੇ ਸਿੱਧੇ। 3 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟਾ। 4 ਸਲਾਈਆਂ ਬਣ ਗਈਆਂ ਜੀ। ਪੰਜਵੀਂ ਸਿਲਾਈ ਆ ਗਏ ਆਪਾਂ ਸਿੱਧੀ ਸਾਈਡ ਤੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ। ਹੁਣ ਆਪਾਂ ਇਹਨਾਂ ਤਿੰਨ ਕੁੰਡੇ ਜਿਹੜੇ ਆਪਣੇ, ਇਹਨਾਂ ਨੂੰ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦਿਆਂਗੇ। ਇੱਕ ਕੁੰਡਾ ਬਣਾਵਾਂਗੇ ਜੀ ਸਿੱਧਾ, ਧਾਗਾ ਕਰਾਂਗੇ ਅੱਗੇ, ਇੱਕ ਕੁੰਡਾ ਸਿੱਧਾ। ਇਹ ਆਪਣੇ ਫੇਰ ਤਿੰਨ ਦੇ ਤਿੰਨ ਕੁੰਡੇ ਬਣ ਗਏ ਵਾਪਸ। ਧਾਗਾ ਕਰਾਂਗੇ ਅੱਗੇ, 1, 2, 3, 4 ਕੁੰਡੇ ਉਲਟੇ। ਦੋ ਕੁੰਡਿਆਂ ਦਾ ਇੱਕ ਕੁੰਡਾ ਆਪਾਂ ਅੱਗੇ ਦੀ ਸਾਈਡ ਤੋਂ। ਅੱਗੇ ਆਪਣੇ ਆ ਜਾਣਗੇ 5 ਕੁੰਡੇ ਸਿੱਧੇ। 1, 2, 3, 4, 5, ਸੌਰੀ, 7 ਕੁੰਡੇ ਸਿੱਧੇ। 5 ਹੋ ਗਏ, 6 ਔਰ 7। ਅੱਗੇ ਆਪਾਂ ਇਹਨੂੰ ਫਿਰ ਪਲਟ ਕੇ ਕਰਾਂਗੇ ਸਿੱਧਾ। ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ ਬੈਕ ਸਾਈਡ ਤੋਂ ਕਰ ਦਾਂਗੇ। ਧਾਗੇ ਨੂੰ ਅੱਗੇ ਕਰਾਂਗੇ, 1, 2, 3 ਕੁੰਡੇ ਉਲਟੇ। ਇਹਨਾਂ ਕੁੰਡਿਆਂ ਨੂੰ ਆਪਾਂ ਫੇਰ ਅੱਗੇ ਤੋਂ ਕੰਟੀਨਿਊ ਕਰਾਂਗੇ। ਵੇਖੋ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਤੀਜੇ ਕੁੰਡੇ ਨੂੰ ਇਸ ਤਰ੍ਹਾਂ ਆਪਾਂ ਸਿਲਾਈ ਨਾਲ ਸੁੱਟ ਦਿਆਂਗੇ। ਇੱਕ ਕੁੰਡਾ ਇਹਨਾਂ ਦੇ ਵਿੱਚੋਂ ਬਣਾਵਾਂਗੇ ਸਿੱਧਾ, ਧਾਗਾ ਅੱਗੇ ਕਰਾਂਗੇ ਜਾਲੀ ਔਰ ਇੱਕ ਕੁੰਡਾ ਫਿਰ ਸਿੱਧਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਵਾਪਸ ਆਪਣੇ ਬਣ ਜਾਣਗੇ। 1, 2, 3, 4 ਕੁੰਡੇ ਉਲਟੇ, ਧਾਗਾ ਕਰਾਂਗੇ ਬੈਕ ਸਾਈਡ, ਇਹਨਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ।
ਸੱਤ ਕੁੰਡੇ ਸਿੱਧੇ, 1, 2, 3, 4, 5, 6, 7। ਕੁੰਡਾ ਪਲਟ ਕੇ ਸਿੱਧਾ ਕਰ ਦੇਵਾਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ ਕਰਾਂਗੇ। ਧਾਗੇ ਨੂੰ ਕਰਾਂਗੇ ਅੱਗੇ, ਇੱਕ, ਦੋ ਕੁੰਡੇ ਉਲਟੇ, ਸੌਰੀ, ਤਿੰਨ ਕੁੰਡੇ ਉਲਟੇ। ਅੱਗੇ ਆ ਗਏ ਆਪਣੇ ਪੰਜ ਕੁੰਡੇ। ਇਹਨਾਂ ਨੂੰ ਆਪਾਂ ਇੱਕ ਨੂੰ ਉਲਟਾ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡੇ ਨੂੰ ਦੋ ਦੇ ਉੱਪਰ ਦੀ ਸੁੱਟਾਂਗੇ, ਇੱਕ ਕੁੰਡਾ ਸਿੱਧਾ ਬਣਾ ਲਵਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਦਾਂਗੇ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਦਿਆਂਗੇ। ਇਹ ਵੇਖੋ ਜੀ, ਪੰਜਵੀਂ ਸਿਲਾਈ ਬਣ ਕੇ ਹੋ ਗਈ ਆਪਣੀ ਤਿਆਰ। ਛੇਵੀਂ ਸਿਲਾਈ ਆਪਾਂ ਸਿੱਧੇ ਕੁੰਡੇ ਨੂੰ ਸਿੱਧਾ, ਉਲਟੇ ਨੂੰ ਉਲਟਾ ਬਣਾਉਂਦੇ ਜਾਣਾ। ਜੋ ਕੁੰਡਾ ਸਿੱਧਾ ਉਹਨੂੰ ਸਿੱਧਾ, ਜੋ ਉਲਟਾ ਉਹਨੂੰ ਉਲਟਾ ਬਣਾਵਾਂਗੇ। ਸੱਤਵੀਂ ਸਿਲਾਈ ਆਏ ਆਪਾਂ ਸਿੱਧੀ ਸਾਈਡ ਤੇ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗੇ ਨੂੰ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਤਿੰਨ ਕੁੰਡੇ ਸਿੱਧੇ, ਧਾਗੇ ਨੂੰ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, ਸੱਤ ਕੁੰਡੇ ਸਿੱਧੇ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਧਾਗਾ ਕਰਾਂਗੇ ਅੱਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਇਹਨਾਂ ਆਪਾਂ ਕੁੰਡਿਆਂ ਨੂੰ ਫੇਰ ਅੱਗੇ ਕੰਟੀਨਿਊ ਕਰ ਲਾਵਾਂ। ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਤਿੰਨ ਕੁੰਡੇ ਸਿੱਧੇ, ਧਾਗੇ ਨੂੰ ਅੱਗੇ ਕਰਾਂਗੇ, ਇੱਕ, ਦੋ, ਤਿੰਨ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਸੱਤ ਕੁੰਡੇ ਸਿੱਧੇ, 1, 2, 3, 4, 5, 6, 7। ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਧਾਗੇ ਨੂੰ ਕਰਾਂਗੇ ਅੱਗੇ, ਦੋ ਕੁੰਡੇ ਉਲਟੇ। ਅੱਗੇ ਆ ਗਏ ਆਪਣੇ ਐਕਸਟਰਾ ਪੰਜ ਕੁੰਡੇ, ਇਹਨਾਂ ਨੂੰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਸੌਰੀ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ ਔਰ ਲਾਸਟ ਵਾਲਾ ਕੁੰਡਾ ਸਿੱਧਾ। ਅੱਠਵੀਂ ਸਿਲਾਈ ਆਪਾਂ ਪੂਰੀ ਉਲਟੀ ਕੁੰਡੇ ਨੂੰ ਉਲਟਾ ਔਰ ਸਿੱਧੇ ਨੂੰ ਸਿੱਧਾ ਬਣਾਉਂਦੇ ਜਾਣਾ ਵਾ।
ਨੌਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਸੌਰੀ ਦੋ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, 7 ਕੁੰਡੇ ਸਿੱਧੇ, ਕੁੰਡਾ ਪਲਟ ਕੇ ਸਿੱਧਾ ਕਰ ਲਿਆ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਕੁੰਡਾ ਉਲਟਾ। ਇਹਨਾਂ ਕੁੰਡਿਆਂ ਨੂੰ ਆਪਾਂ ਅੱਗੇ ਕੰਟੀਨਿਊ ਕਰਨਾ। ਇਹ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, 7 ਕੁੰਡੇ ਸਿੱਧੇ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਕੁੰਡਾ ਉਲਟਾ। ਅੱਗੇ ਆਪਣੇ ਐਕਸਟਰਾ 5 ਕੁੰਡੇ ਆ ਗਏ, ਇਹਨਾਂ ਨੂੰ ਇੱਕ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਸਿੱਧਾ। 10ਵੀਂ ਸਿਲਾਈ ਪੂਰੀ ਤੁਸੀਂ ਉਲਟੇ ਨੂੰ ਉਲਟਾ ਔਰ ਸਿੱਧੇ ਨੂੰ ਸਿੱਧਾ ਬਣਾਉਂਦੇ ਜਾਓਗੇ। 11ਵੀਂ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਕੁੰਡਾ ਉਲਟਾ। ਇੱਥੇ ਆਪਾਂ ਫੇਰ ਹੁਣ ਇਹਨੂੰ ਡਿਜ਼ਾਈਨ ਨੂੰ ਬਣਾਵਾਂਗੇ। ਦੋ ਕੁੰਡਿਆਂ ਦੇ ਉੱਪਰ ਦੀ ਇੱਕ ਕੁੰਡਾ ਸੁੱਟ ਦਿਆਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਜਾਲੀ ਪਾਈ, ਇੱਕ ਕੁੰਡਾ ਸਿੱਧਾ, ਵਾਪਸ ਤੋਂ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਹੋ ਗਏ। ਧਾਗੇ ਨੂੰ ਕਰਾਂਗੇ ਅੱਗੇ, ਦੋ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ, ਧਾਗਾ ਕਰਾਂਗੇ ਪਿੱਛੇ। ਇਹ ਹੁਣ ਆਪਣੇ 9 ਕੁੰਡੇ ਜਿਹੜੇ, ਇਹਨਾਂ ਨੂੰ ਪਹਿਲਾ ਕੁੰਡਾ ਆਪਾਂ ਬਣਾਵਾਂਗੇ ਸਿੱਧਾ। ਹੁਣ ਆਪਾਂ ਇੱਥੋਂ ਕੁੰਡਾ ਘਟਾਵਾਂਗੇ ਇਸ ਤਰੀਕੇ ਨਾਲ, ਜਾਲੀ ਪਾਵਾਂਗੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਜਾਲੀ ਪਾਵਾਂਗੇ, ਧਾਗਾ ਅੱਗੇ ਕਰਾਂਗੇ, ਕੁੰਡਾ ਪਲਟ ਕੇ ਸਿੱਧਾ ਕਰਕੇ ਵਾਪਸ ਤੋਂ ਬੈਕ ਸਾਈਡ ਤੋਂ ਇੱਕ ਕੁੰਡਾ ਕਰ ਦਿਆਂਗੇ ਦੋ ਦਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਇਹਨਾਂ ਆਪਾਂ ਕੁੰਡਿਆਂ ਨੂੰ ਫੇਰ ਅੱਗੇ ਕੰਟੀਨਿਊ ਕਰਾਂਗੇ, ਇੱਕ ਕੁੰਡਾ ਉਲਟਾ, ਇਹਨਾਂ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਡਿਜ਼ਾਈਨ ਬਣਾਉਣ ਵਾਸਤੇ ਦੋ ਕੁੰਡਿਆਂ ਦੇ ਉੱਪਰ ਦੀ ਇੱਕ ਕੁੰਡਾ ਜਿਹੜਾ ਇਸ ਤਰ੍ਹਾਂ ਸੁੱਟਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਜਾਲੀ ਪਾ ਕੇ ਇੱਕ ਕੁੰਡਾ ਫਿਰ ਸਿੱਧਾ ਬਣਾਵਾਂਗੇ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਵਾਪਸ ਆਪਣੇ ਜਿਹੜੇ ਬਣ ਗਏ। ਧਾਗਾ ਕੀਤਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ ਜਾਊਗਾ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, ਧਾਗਾ ਕਰਾਂਗੇ ਅੱਗੇ ਜਾਲੀ ਪਾਉਣ ਵਾਸਤੇ, ਤਿੰਨ ਕੁੰਡੇ ਸਿੱਧੇ, ਧਾਗਾ ਕਰਾਂਗੇ ਅੱਗੇ ਜਾਲੀ ਵਾਸਤੇ, ਕੁੰਡਾ ਪਲਟ ਕੇ ਸਿੱਧਾ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ। ਇਹ ਆਪਣੇ ਐਕਸਟਰਾ ਪੰਜ ਕੁੰਡੇ ਆ ਗਏ, ਇਹਨਾਂ ਨੂੰ ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ ਤੇ, ਦੋ ਕੁੰਡਿਆਂ ਦੇ ਉੱਪਰ ਦੀ ਇਹ ਤੀਜਾ ਕੁੰਡਾ ਜਿਹੜਾ ਇਹਨੂੰ ਸੁੱਟਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਾਈਡ ਤੋਂ ਆਪਾਂ ਉਲਟਾ ਕੁੰਡਾ ਉਲਟਾ ਔਰ ਸਿੱਧੇ ਨੂੰ ਸਿੱਧਾ ਬਣਾਉਂਦੇ ਜਾਵਾਂਗੇ। 13ਵੀਂ ਸਿਲਾਈ ਆਪਣੀ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗੇ ਨੂੰ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਸੌਰੀ, ਇਹਦੀ ਆਪਾਂ ਦੋਨੋਂ ਸਾਈਡ ਤੇ ਜਾਲੀ ਪਾਵਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਇਹਨਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹਨਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਆਪਾਂ ਸਿਲਾਈ ਦੇ ਉੱਪਰੋਂ ਉਤਾਰਾਂਗੇ, ਵਾਪਸ ਇਸ ਤਰ੍ਹਾਂ ਸਿਲਾਈ ਦੇ ਉੱਪਰ ਘੁਮਾ ਕੇ ਚੜਾਵਾਂਗੇ ਇਹਨਾਂ ਨੂੰ ਤੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ ਇਸ ਤਰ੍ਹਾਂ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਕੁੰਡਾ ਪਲਟ ਕੇ ਸਿੱਧਾ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਕੁੰਡਾ ਉਲਟਾ। ਇਹਨਾਂ ਹੀ ਕੁੰਡਿਆਂ ਨੂੰ ਅੱਗੇ ਫੇਰ ਆਪਾਂ ਜਿਹੜਾ ਕੰਟੀਨਿਊ ਕਰਨਾ ਹੈ। ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਬੈਕ ਸਾਈਡ ਤੇ ਧਾਗਾ ਕਰਕੇ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਦੇ ਉੱਪਰੋਂ ਵਾਪਸ ਫਿਰ ਸਿਲਾਈ ਦੇ ਉੱਪਰ ਘੁਮਾ ਕੇ ਤੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਬੈਕ ਸਾਈਡ ਤੋਂ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾ ਕੇ ਕੁੰਡਾ ਪਲਟ ਕੇ ਸਿੱਧਾ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਕੁੰਡਾ ਉਲਟਾ। ਇਹ ਆਪਣੇ ਐਕਸਟਰਾ ਪੰਜ ਕੁੰਡੇ, ਇਹਨਾਂ ਦੇ ਵਿੱਚੋਂ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ। 13 ਸਲਾਈਆਂ ਬਣ ਗਈਆਂ। 14ਵੀਂ ਸਿਲਾਈ ਆਪਾਂ ਉਲਟੇ ਕੁੰਡੇ ਨੂੰ ਉਲਟਾ ਤੇ ਸਿੱਧੇ ਨੂੰ ਸਿੱਧਾ ਬਣਾ ਦਿਆਂਗੇ। ਲਓ ਜੀ, 14 ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਆ ਤੇ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਜਿਹੜਾ ਉਹ ਤਿਆਰ ਹੁੰਦਾ ਵਾ। ਤੇ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਡਿਜ਼ਾਈਨ। ਮੈਨੂੰ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਏ। ਇਸ ਤਰ੍ਹਾਂ ਆਪਣਾ ਡਿਜ਼ਾਈਨ ਇਹ ਬਣਦਾ ਜਾਣਾ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੱਗਦਾ ਹੈ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅੱਗੇ ਤੋਂ ਹੋਰ ਇਹੋ ਜਿਹੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਵਾਸਤੇ ਜੀ। ਧੰਨਵਾਦ।